ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖਾਈ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਸੰਤ ਮਹੱਲਾ ਪੰਜਵਾਂ, ਘਰ ਪਹਿਲਾ, ਦੋ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸੇਵੋ ਕਰ ਨਮਸਕਾਰ। ਆਜ ਹਮਾਰੇ ਮੰਗਲ ਚਾਰ, ਆਜ ਹਮਾਰੇ ਮਹਾ ਆਨੰਦ। ਚਿੰਤ ਲੱਥੀ ਭੇਟੇ ਗੋਬਿੰਦ। ਆਜ ਹਮਾਰੇ ਗ੍ਰਹਿ ਬਸੰਤ, ਗੁਣ ਗਾਏ ਪ੍ਰਭ ਤੁਮ ਬੇਅੰਤ। ਰਹਾਉ। ਆਜ ਹਮਾਰੇ ਬਣੇ ਭਾਗ, ਪ੍ਰਭ ਸੰਗੀ ਮਿਲ ਖੇਲਣ ਲਵ ਲਾਗ। ਹੋਲੀ ਕੀਨੀ ਸੰਤ ਦੇ, ਰੰਗ ਲਾਗਾ ਅਤਿ ਲਾਲ ਦੇਵ। ਮਨ ਤਨ ਮੌਲਿਓ ਅਤਿ ਅਨੂਪ, ਸੂਕੈ ਨਾਹੀ ਛਾਬ ਧੂਪ। ਸਗਲੀ ਰੁੱਤੀ ਹਰਿਆ ਹੋਏ, ਸਦ ਬਸੰਤ ਗੁਰ ਮਿਲੇ ਦੇਵ।
ਬਿਰਖ ਜੰਮਿਓ ਹੈ ਪਾਰਜਾਤ। ਫੂਲ ਲਾਗ ਲਗੇ ਫਲ ਰਤਨ ਪਾਂਤ, ਤ੍ਰਿਪਤ ਅਘਾਨੇ ਹਰ ਗੁਣੈ ਗਾਏ। ਜਨ ਨਾਨਕ ਹਰ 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 ਧਿਆਏ। ਬਿਰਖ ਜੰਮਿਓ ਹੈ ਪਾਰਜਾਤ, ਫੂਲ ਲਗੇ ਫਲ ਰਤਨ ਪਾਂਤ, ਤ੍ਰਿਪਤ ਅਘਾਨੇ ਹਰ ਗੁਣੈ ਗਾਏ। ਜਨ ਨਾਨਕ ਹਰ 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 ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਮੰਗਲਵਾਰ, 1 ਅਪ੍ਰੈਲ, 19 ਚੇਤਰ ਹੈ। ਅੱਜ ਦਿਨ ਮੰਗਲਵਾਰ, 1 ਅਪ੍ਰੈਲ, 19 ਚੇਤਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।